ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਾਂ ਬਣਾਉਣ ਲੱਗੇ ਜਿਹੜਾ ਆਪਾਂ ਘਿਓ ਬਣਾਉਂਦੇ ਨੇ ਜੀ, ਥੱਲੇ ਛੇੜੂ ਬਚ ਜਾਂਦਾ ਜੀ, ਆਪਾਂ ਉਹਦੀ ਬਣਾਉਣ ਲੱਗੇ ਹਾਂ ਪਿੰਨੀਆਂ। ਆਪਾਂ ਜੀ ਲਈ ਆ ਸੂਜੀ ਤੇ ਇੱਧਰ ਲਿਆ ਆਪਾਂ ਨੇ ਛੇੜੂ ਤੇ ਲਈ ਆਪਾਂ ਨੇ ਅੱਧੀ ਕੌਲੀ ਚੀਨੀ ਦੀ। ਪਹਿਲਾਂ ਜੀ ਆਪਾਂ ਚੀਨੀ ਨੂੰ ਭੁੰਨ ਲਾਂਗੇ ਥੋੜ੍ਹਾ ਜਿਹਾ। ਸੂਜੀ ਆਪਾਂ ਜੀ ਹਲਕੇ ਹਲਕੇ ਜਿਹੇ ਪਕਾ ਲਾਂਗੇ। ਹਾਂ, ਉਹ ਠੀਕ ਆ, ਬੇਸਣ ਪਾ ਲਓ। ਹਾਂਜੀ, ਦੋ ਕੁ ਚਮਚੇ ਆਪਾਂ ਬੇਸਣ ਦੇ ਪਾ ਰਹੇ ਹਾਂ। ਬੇਸਣ ਆਪਣਾ ਕੱਚਾ ਨਹੀਂ ਹੈਗਾ ਜੀ, ਆਪਣਾ ਸੇਕ ਲਵਾ ਕੇ ਰੱਖਿਆ ਹੋਇਆ। ਬੇਸਣ ਤੇ ਸੂਜੀ ਨੂੰ ਜੀ ਆਪਾਂ ਪਕਾ ਰਹੇ ਹਾਂ। ਬਸ ਥੋੜ੍ਹਾ ਜਿਹਾ ਆਪਾਂ ਇਹਨੂੰ ਪਕਾ ਲਾਂਗੇ ਜੀ। ਜਿਹੜਾ ਛੇੜੂ ਆ ਜੀ, ਆਪਾਂ ਨੂੰ ਇਹਨੂੰ ਵੇਸਟ ਸਮਝ ਕੇ ਨਹੀਂ ਸਿੱਟਣਾ ਚਾਹੀਦਾ ਹੈਗਾ। ਇਹਦੀ ਬਰਫੀ ਬਣਾ ਲਓ, ਲੱਡੂ ਬਣਾ ਲਓ ਜੀ, ਆਪਾਂ ਕੁਛ ਵੀ ਬਣਾ ਸਕਦੇ ਹਾਂ। ਆਪਾਂ ਜੀ ਹੁਣ ਇਹਦੇ ਵਿੱਚ ਪਾ ਰਹੇ ਹਾਂ ਛੇੜੂ, ਆਪਾਂ ਜੀ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀਗਾ। ਆਪਾਂ ਜੀ ਸੂਜੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਜੇ ਜੀ ਆਪਾਂ ਦੇਸੀ ਘਿਓ ਪਾ ਦਾਂਗੇ, ਦੋ ਤਿੰਨ ਕੁ ਚਮਚੇ ਹੀ ਪਾਏ ਨੇ। ਆਪਾਂ ਜਿਹਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਪਕਾ ਲਾਂਗੇ। ਆਪਾਂ ਇਹਨੂੰ ਜੀ ਇੱਕ ਕੜਾਹੀ ਦੇ ਵਿੱਚ ਕੱਢ ਲਾਂਗੇ। ਪਾਣੀ ਰੱਖ ਲਓ ਕੋਲੇ। ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚੀਨੀ। ਜਿੰਨੀ ਚੀਨੀ ਹੈ ਜੀ, ਉਦੋਂ ਆਪਾਂ ਅੱਧਾ ਪਾਣੀ ਪਾਵਾਂਗੇ। ਚੀਨੀ ਨੂੰ ਆਪਾਂ ਜੀ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਚੀਨੀ ਜਦੋਂ ਆਪਣੀ ਚੰਗੀ ਤਰ੍ਹਾਂ ਖੁਰ ਜੂਗੀ, ਫਿਰ ਆਪਾਂ ਇਹ ਜਿਹੜਾ ਬੈਟਰ ਤਿਆਰ ਕਰਿਆ ਜੀ, ਇਹਦੇ ਵਿੱਚ ਪਾ ਦਾਂਗੇ। ਆਪਾਂ ਲਗਾਤਾਰ ਹਿਲਾਉਂਦੇ ਹੋਏ ਜੀ ਮੈਲਟ ਕਰਕੇ ਇਹਨੂੰ ਚਾਸਨੀ ਨੂੰ ਚਿਪਚਿਪੀ ਜਿਹੀ ਕਰ ਲਾਂਗੇ ਜੀ। ਆਪਾਂ ਹੱਥ ਲਾ ਕੇ ਜੀ ਇਹਨੂੰ ਟੱਚ ਕਰਕੇ ਦੇਖ ਲਾਂਗੇ। ਹਾਂਜੀ, ਚੀਨੀ ਆਪਣੀ ਹੋ ਗਈ ਜੀ ਗਾੜ੍ਹੀ, ਚਿਪਚਿਪੀ ਜਿਹੀ ਹੋ ਗਈ। ਆਪਾਂ ਜਿਹੜਾ ਭੁੰਨ ਕੇ ਰੱਖਿਆ ਸੀਗਾ ਜੀ ਸੂਜੀ, ਬੇਸਣ ਤੇ ਛੇੜੂ, ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਜੀ ਚੰਗੀ ਤਰ੍ਹਾਂ ਪਕਾ ਲਾਂਗੇ।
ਇਹਨੂੰ ਬਣਾਉਣ ਨੂੰ ਜੀ ਕੋਈ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਜੀ। ਦਸ ਕੁ ਮਿੰਟ ਦੇ ਵਿੱਚ ਸਾਰੇ ਨੂੰ ਆਪਣਾ ਬਣ ਕੇ ਜੀ ਹੋ ਜੂ ਤਿਆਰ। ਕੁਝ ਨੇ ਕੜਾਹੀ ਵੀ ਛੱਡਣੀ ਸ਼ੁਰੂ ਕਰਤੀ। ਆਪਣਾ ਜੀ ਬੈਟਰ ਬਣ ਕੇ ਤਿਆਰ ਆ। ਆਪਾਂ ਇੱਕ ਡੱਬੇ ਦੇ ਵਿੱਚ ਲਾ ਲਿਆ ਦੇਸੀ ਘਿਓ। ਆਪਾਂ ਡੱਬੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ। ਆਪਾਂ ਜੀ ਡੱਬੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਸੈੱਟ ਕਰ ਲਿਆ ਜੀ। ਆਪਾਂ ਜੀ ਹੁਣ ਇਹਨੂੰ ਜੰਮਣ ਵਾਸਤੇ ਰੱਖ ਦਾਂਗੇ। ਆਪਾਂ ਨੂੰ ਜਿਹੜਾ ਛੇੜੂ ਆ ਉਹਨੂੰ ਵੇਸਟ ਸਮਝ ਕੇ ਸਿੱਟਣਾ ਨਹੀਂ ਚਾਹੀਦਾ। ਚਾਹੇ ਇਹਦੀ ਬਰਫੀ ਬਣਾ ਲਓ ਜੀ, ਲੱਡੂ ਬਣਾ ਲਓ, ਚਾਹੇ ਇਹਦੀ ਪੰਜੀਰੀ ਬਣਾ ਲਓ, ਆਪਾਂ ਕੁਛ ਵੀ ਬਣਾ ਸਕਦੇ ਹਾਂ ਜੀ। ਆਪਾਂ ਸੂਜੀ ਤੇ ਬੇਸਣ ਪਾਇਆ, ਜੇ ਤੁਸੀਂ ਆਟਾ ਪਾਉਣਾ ਚਾਹੁੰਦੇ ਹੋ ਆਟਾ ਪਾ ਸਕਦੇ ਹੋ। ਆਟੇ ਦੇ ਵਿੱਚ ਬੇਸਣ ਮਿਕਸ ਕਰ ਲਓ ਜਾਂ ਸੂਜੀ ਦੇ ਵਿੱਚ ਜੀ ਬੇਸਣ ਮਿਕਸ ਕਰਕੇ ਬਣਾ ਸਕਦੇ ਹੋ। ਆਪਾਂ ਜੀ ਇਹਨੂੰ ਰੱਖ ਦਾਂਗੇ ਜੰਮਣ ਵਾਸਤੇ।